ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਇੱਕ ਰਾਜਾ ਸੀ, ਉਹਦੇ ਔਲਾਦ ਨਾ ਹੋਈ, ਤਿੰਨ ਵਿਆਹ ਹੋ ਗਏ। ਤੇ ਕਿਸੇ ਨੇ ਦੱਸਿਆ ਬਈ ਤੁਸੀਂ ਕਿਸੇ ਪੀਰ ਪੈਗੰਬਰ ਨੂੰ ਸੱਦ ਕੇ ਪੁੱਛ ਲਓ ਵੀ ਤੁਹਾਡੇ ਬੱਚਾ ਹੋ ਸਕਦਾ ਹੈ, ਜੇ ਕੋਈ ਫਕੀਰ ਕੁਛ ਨਾ ਕੁਛ ਕਰ ਦੇਵੇ ਤੁਹਾਡੇ ਘਰ ਦਾ। ਚਲੋ ਜੀ, ਉਸ ਨੇ ਪੀਰ ਪੈਗੰਬਰ ਤੇ ਫਕੀਰ ਸਭ ਸੱਦ ਲਏ। ਜਦੋਂ ਉਹ ਰਾਜੇ ਦੇ ਦਰਬਾਰ ਵਿੱਚ ਆਏ ਤਾਂ ਇੱਕ ਫਕੀਰ ਕਹਿਣ ਲੱਗਿਆ, ਰਾਜਾ ਜੀ, ਤੇਰੇ ਘਰੇ ਔਲਾਦ ਤਾਂ ਹੋ ਸਕਦੀ ਆ, ਪਰ ਜੇ ਤੂੰ ਆਪਣਾ ਇੱਕ ਬੱਚੇ ਦੀ ਬਲੀ ਦੇ ਦੇ, ਕਿਸੇ ਵੀ ਬੱਚੇ ਦੀ ਬਲੀ ਦੇ ਸਕਦਾ। ਉਹ ਕਹਿੰਦੇ ਠੀਕ ਆ। ਉਸ ਨੇ ਆਪਦੇ ਰਾਜ ਦਰਬਾਰ ਦੇ ਵਿੱਚ ਹੋਕਾ ਫੇਰ ਦਿੱਤਾ ਵੀ ਜੇਕਰ ਕੋਈ ਮੈਨੂੰ ਆਪਣਾ ਬੱਚਾ ਬਲੀ ਵਾਸਤੇ ਦੇਣਾ ਚਾਹੁੰਦਾ ਤਾਂ ਮੈਂ ਉਸ ਨੂੰ 10,000 ਸੋਨੇ ਦੀਆਂ ਮੋਹਰਾਂ ਦੇਊਂਗਾ। ਚਲੋ ਜੀ, ਇਹ ਜਦੋਂ ਆਵਾਜ਼ ਇੱਕ ਕਿਸਾਨ ਦੇ ਕੰਨਾਂ ਵਿੱਚ ਪਈ, ਉਹਦੇ ਤਿੰਨ ਲੜਕੇ ਸੀਗੇ। ਇੱਕ ਲੜਕਾ ਤਾਂ ਨਾ ਮਹਾਰਾਜ ਦੀ ਭਗਤੀ ਦੇ ਵਿੱਚ ਲੀਨ ਰਹਿੰਦਾ ਸੀ ਸਾਰਾ ਦਿਨ, ਕੰਮ ਬੰਨੀ ਧਿਆਨ ਘੱਟ ਰੱਖਦਾ ਸੀ। ਦੋ ਲੜਕੇ ਉਹਦੇ ਨਾਲ ਕੰਮ ਕਰਦੇ ਸੀ ਆਪਦੇ ਬਾਪ ਦੇ ਨਾਲ, ਉਹਨਾਂ ਨੂੰ ਉਹ ਵਿਹਲਾ ਹੀ ਲੱਗਦਾ ਹੁੰਦਾ ਸੀ। ਤੇ ਉਹ ਕਹਿਣ ਲੱਗੇ ਵੀ ਸਾਰੇ ਜਣੇ ਕਹਿਣ ਲੱਗੇ ਵੀ ਆਪਾਂ ਹੁਣ ਇਸ ਨੂੰ ਵੀ ਆਪਾਂ ਉਹ ਰਾਜੇ ਨੂੰ ਦੇ ਦਈਏ, ਆਪਾਂ ਨੂੰ 10,000 ਮੋਹਰ ਮਿਲ ਜੂਗੀ। ਉਹ ਸਾਰੇ ਜਣੇ ਮੰਨ ਜਾਂਦੇ ਆ ਤੇ ਉਹ ਰਾਜੇ ਨੂੰ ਦੇ ਦਿੰਦੇ ਆ। ਤੇ ਜਦੋਂ ਉਹਨੂੰ ਬਲੀ ਵਾਲੇ ਥਾਂ 'ਤੇ ਰਾਜਾ ਲੈ ਕੇ ਪਹੁੰਚਦਾ ਤਾਂ ਉਹਨੂੰ ਪੁੱਛਦਾ ਵੀ ਕੋਈ ਤੇਰੀ ਤਮੰਨਾ ਹੈ, ਆਖਰੀ ਤਮੰਨਾ ਦੱਸ ਦੇ, ਕਿਉਂਕਿ ਤੂੰ ਬਲੀ ਦੇ ਥਾਂ 'ਤੇ ਤੈਨੂੰ ਲੈ ਆਇਆ, ਹੁਣ ਤੇਰੀ ਬਲੀ ਹੋਣੀ। ਉਹ ਕਹਿੰਦਾ ਜੀ ਵੀ ਮੈਨੂੰ ਵੀ ਇੱਕ ਬਾਲਟੀ ਰੇਤੇ ਦੀ ਲਿਆ ਦਿਓ, ਮਿੱਟੀ ਦੀ ਲਿਆ ਦਿਓ ਮਕਸਦ। ਤੇ ਉਹ ਕਹਿੰਦੇ ਚਲੋ ਠੀਕ ਆ। ਰਾਜਾ ਨੇ ਸਾਰਿਆਂ ਨੂੰ, ਕਰਮਚਾਰੀਆਂ ਨੂੰ ਆਖਿਆ, ਜਾਓ ਜਲਦੀ ਨਾਲ ਜਾਓ ਤੇ ਇਹਨੂੰ ਨਾ ਇੱਕ ਮਿੱਟੀ ਦੀ ਬਾਲਟੀ ਭਰ ਕੇ ਲਿਆ ਦਿਓ। ਤੇ ਰਾਜਾ ਕੋਲੇ ਬੈਠਾ ਤੇ ਉਹ ਮਿੱਟੀ ਦੀ ਜਦੋਂ ਬਾਲਟੀ ਆ ਜਾਂਦੀ ਹੈ ਤੇ ਉਹ ਚਾਰ ਢੇਰੀਆਂ ਲਾ ਲੈਂਦਾ। ਜਦੋਂ ਇੱਕ ਢੇਰੀ ਲਾਉਂਦਾ, ਫਿਰ ਦੂਜੀ ਢੇਰੀ ਲਾਉਂਦਾ, ਫਿਰ ਤੀਜੀ ਢੇਰੀ ਲਾਉਂਦਾ, ਫਿਰ ਚੌਥੀ ਢੇਰੀ ਲਾਉਂਦਾ, ਸਾਰਾ ਕੁਛ ਰਾਜਾ ਵੇਖ ਰਿਹਾ ਹੁੰਦਾ। ਪਹਿਲੀ ਢੇਰੀ ਵੀ ਉਹ ਢਾਹ ਦਿੰਦਾ ਬਣਾ ਕੇ, ਦੂਜੀ ਵੀ ਢਾਹ ਦਿੰਦਾ, ਤੀਜੀ ਵੀ ਉਹ ਢਾਹ ਦਿੰਦਾ। ਜਿਹੜੀ ਚੌਥੀ ਢੇਰੀ ਆ ਉਹ ਉਸੇ ਤਰ੍ਹਾਂ ਪਈ ਰਹਿੰਦੀ ਆ। ਤੇ ਰਾਜਾ ਉਹਨੂੰ ਪੁੱਛਦਾ ਬਈ ਕੀ ਗੱਲ, ਤੂੰ ਚੌਥੀ ਢੇਰੀ ਨਹੀਂ ਢਾਈ ਤੇ ਸਾਰੀਆਂ ਢੇਰੀਆਂ ਢਾਹ ਤੀਆਂ? ਉਹ ਕਹਿੰਦਾ ਵੀ ਇਹ ਮੇਰੇ ਮਹਾਰਾਜ ਦੀ ਢੇਰੀ ਆ, ਇਸ ਮਹਾਰਾਜ ਨੇ ਹੀ ਮੈਨੂੰ ਤੱਤੀ ਤਵੀ 'ਤੇ ਵੀ ਬਿਠਾਓ ਨਾ ਤੁਸੀਂ ਤਾਂ ਵੀ ਮੈਨੂੰ ਬਚਾ ਸਕਦਾ, ਇਹ ਸੱਚੇ ਪਾਤਸ਼ਾਹ ਦੀ ਢੇਰੀ ਆ। ਉਹ ਕਹਿੰਦੇ ਪਹਿਲੀ ਢੇਰੀ ਕੀ ਸੀ? ਉਹ ਆਂਹਦਾ ਇਹ ਮੇਰੇ ਮਾਂ ਬਾਪ ਦੀ ਢੇਰੀ ਸੀ, ਕਿਉਂਕਿ ਮੇਰੇ ਮਾਂ ਬਾਪ ਨੇ ਕੋਈ ਤਰਸ ਨਹੀਂ ਕੀਤਾ।
ਤੇ ਉਹਨਾਂ ਨੇ ਬਲੀ ਵਾਸਤੇ ਮੈਨੂੰ ਦੇ ਦਿੱਤਾ। ਤੇ ਦੂਜਾ ਉਹ ਆਖਦੇ ਦੂਜੀ ਢੇਰੀ, ਉਹ ਕਹਿੰਦੇ ਇਹ ਮੇਰੇ ਰਿਸ਼ਤੇਦਾਰਾਂ ਦੀ ਹੈ। ਕਿਸੇ ਨੇ ਉਹਨੂੰ ਆਏਂ ਨਹੀਂ ਆਖਿਆ, ਮਾਮੇ ਨੇ, ਚਾਚੇ ਨੇ, ਤਾਏ ਨੇ, ਕਿਸੇ ਨੇ ਆਏਂ ਨਹੀਂ ਆਖਿਆ ਵੀ ਤੂੰ ਇਹ ਨਾ ਦੇ ਬਲੀ ਵਾਸਤੇ, ਮਸਾਂ ਪਾਲਿਆ ਤੂੰ। ਤੇ ਤੀਜੀ ਢੇਰੀ ਹੈ ਜਿਹੜੀ, ਉਹ ਰਾਜਾ ਤੇਰੀ ਆ, ਕਿਉਂਕਿ ਜਿਹੜੇ ਰਾਜੇ ਹੁੰਦੇ ਆ ਨਾ, ਉਹ ਜਨਤਾ ਦੀ ਭਲਾਈ ਵਾਸਤੇ, ਜਨਤਾ ਨੂੰ ਮਰਨ ਤੋਂ ਬਚਾਉਂਦੇ ਆ, ਜਨਤਾ ਦੇ ਹਰ ਵਕਤ ਹਰ ਘੜੀ ਉਹਦੇ ਨਾਲ ਖੜ੍ਹਦੇ ਆ। ਪਰ ਤੂੰ ਮੈਨੂੰ ਬਲੀ ਵਾਸਤੇ ਲੈ ਕੇ ਆਇਆ, ਬਲੀ ਲੈ ਰਿਹਾ ਮੇਰੀ, ਤੇ ਦੇਖੋ ਵੀ ਮੈਂ ਤੇਰੀ ਢੇਰੀ ਵੀ ਢਾਹ ਤੀ, ਮੇਰੇ ਕੰਨੀਓਂ ਢੇਰੀ ਵੀ ਢਹੀ। ਤੇ ਚੌਥੀ ਉਹ ਪਾਤਸ਼ਾਹ ਦੀ ਹੈ, ਉਹ ਨਹੀਂ ਢੇਰੀ ਮੈਂ ਢਾਹ ਸਕਦਾ, ਕਿਉਂਕਿ ਉਹ ਮੇਰੇ ਨਾਲ ਖੜ੍ਹਾ। ਉਹ ਆਖਦੇ ਕਿਵੇਂ? ਉਹ ਕਹਿੰਦੇ ਵੀ ਪਤਾ ਲੱਗ ਜੂਗਾ ਅਗਾਂਹ। ਉਹ ਕਹਿੰਦੇ ਚਲੋ ਇਹਨੂੰ ਭਾਈ ਬਲੀ ਦੇ ਥਾਂ 'ਤੇ ਲੈ ਕੇ ਚੱਲੋ। ਉਹ ਜਦੋਂ ਬਲੀ ਦੇ ਥਾਂ 'ਤੇ ਲੈ ਕੇ ਜਾਂਦੇ ਆ, ਤਾਂ ਉਹ ਰਾਜਾ ਆਪਦੇ ਮਨ 'ਚ ਸੋਚਦਾ ਵੀ ਇਹ ਇੰਨਾ ਸਮਝਦਾਰ ਬੱਚਾ ਹੈਗਾ, ਕਿਉਂ ਨਾ ਮੈਂ ਇਹਨੂੰ ਆਪਦਾ ਲੜਕਾ ਬਣਾ ਲਾਂ। ਉਹ ਸੋਚਦਾ ਤੇ ਫਿਰ ਉਹ ਉਸ ਬੱਚੇ ਨੂੰ ਵੀ ਮੈਂ ਕਿਸੇ ਦੀ ਬਲੀ ਦੇਊਂਗਾ, ਲਊਂਗਾ, ਕੀ ਕਰੂੰਗਾ, ਮੈਂ ਇਹੀ ਬੱਚਾ ਗੋਦ ਲੈ ਲੈਂਦਾ। ਉਹ ਗੋਦ ਲੈ ਲੈਂਦਾ ਉਸ ਬੱਚੇ ਨੂੰ। ਗੋਦ ਲੈ ਕੇ ਉਹ ਆਪਦੇ ਰਾਜ ਭਾਗ ਸਾਰਾ ਉਹਨੂੰ ਸੰਭਾਲ ਦਿੰਦਾ। ਜਦੋਂ ਦੁਨੀਆ 'ਤੇ ਪਤਾ ਲੱਗਦਾ ਵੀ ਉਸ ਰਾਜੇ ਨੇ ਨਾ ਰਾਜ ਭਾਗ ਉਸ ਬੱਚੇ ਨੂੰ ਦੇ ਤਾ ਜਿਹੜੇ ਕਿ ਬਲੀ ਦੇਣ ਵਾਸਤੇ ਲਿਆਂਦਾ ਸੀ। ਤੇ ਉਹਦੇ ਮਾਂ ਬਾਪ ਨੂੰ ਵੀ ਜਦੋਂ ਪਤਾ ਲੱਗਦਾ, ਉਹ ਵੀ ਮਿਲਣ ਵਾਸਤੇ ਉੱਥੇ ਪਹੁੰਚਦੇ ਆ। ਤੇ ਰਾਜਾ ਬਣਿਆ ਹੁੰਦਾ, ਚੰਗੇ ਕੱਪੜੇ ਪਾ ਕੇ ਟੌਰ ਨਾਲ ਉਸ ਰਾਜਗੱਦੀ 'ਤੇ ਬੈਠਾ ਹੁਕਮ ਚਲਾ ਰਿਹਾ ਹੁੰਦਾ। ਦੇਖੋ ਵੀ ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹਿੰਦਾ ਸੀਗਾ। ਉਹਦੇ ਮਾਂ ਪਿਓ ਕਹਿੰਦੇ ਸੀ ਵੀ ਇਹ ਕੋਈ ਕੰਮ ਨਹੀਂ ਕਰਦਾ। ਉਹ ਸਾਰਿਆਂ ਨਾਲੋਂ ਜ਼ਿਆਦਾ ਕੰਮ ਤਾਂ ਉਹਦਾ ਸੀ ਜਿਹੜਾ ਪਰਮਾਤਮਾ ਨੂੰ ਯਾਦ ਕਰਦਾ ਸੀ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਪਰਮਾਤਮਾ ਨੂੰ ਯਾਦ ਰੱਖਣਾ ਚਾਹੀਦਾ, ਕਦੇ ਭੁੱਲਣਾ ਨਹੀਂ ਚਾਹੀਦਾ। ਹਰ ਵਕਤ ਹਰ ਘੜੀ ਆਪਾਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਰਿਹਾ ਕਰੋ, ਕਿਉਂਕਿ ਪਰਮਾਤਮਾ ਹੀ ਆਪਣੇ ਅੰਗ ਸੰਗ ਹੈ। ਜੇ ਮਰਨ ਤੱਕ ਉਸ ਨੇ ਆਪਣੀ ਰੱਖਿਆ ਕਰਨੀ ਹੈ। ਇਸ ਲਈ ਰਲ ਮਿਲ ਕੇ ਤੇ ਪਰਮਾਤਮਾ ਦਾ ਨਾਮ ਲੈਂਦੇ ਰਿਹਾ ਕਰੋ। ਮੇਰੀ ਇੰਨੀ ਕੁ ਅਰਜ਼ ਨੂੰ ਮੰਨਦੇ ਹੋਏ ਪਰਮਾਤਮਾ ਦੇ ਦਰ 'ਤੇ ਜਾਇਆ ਕਰੋ, ਪਰਮਾਤਮਾ ਦਾ ਨਾਮ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।